ਸਤਿ ਸ਼੍ਰੀ Akaal, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਰਿਨਾਊਂਡ ਪਰਸਨੈਲਿਟੀ Balbir Boparai ਜੀ ਸਾਡੇ ਨਾਲ ਹੈਗੇ ਨੇ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ।
Thank you Manpreet, thank you so much. ਤੇ ਅੱਜ Akaal ਫ਼ਿਲਮ ਤੇ ਆਪਾਂ ਪ੍ਰੀਮੀਅਰ ਤੇ ਇਕੱਠੇ ਹੋ ਗਏ ਆ।
ਸੋ ਜ਼ਰੂਰ ਮੈਂ ਸਰ ਜਾਣਨਾ ਚਾਹੂੰਗੀ ਕਿ ਫਿਲਮ ਦੇ ਬਾਰੇ ਕੀ ਕਹਿੰਦੇ ਹੋ, ਕਿਉਂਕਿ ਇਦਾਂ ਦਾ ਜਿਹੜਾ ਕੰਟੈਂਟ ਹੈ, ਇਦਾਂ ਦਾ ਜਿਹੜੇ ਕਨਸੈਪਟਸ ਨੇ, ਇਹ ਇੰਡਸਟਰੀ ਦੇ ਵਿੱਚ ਆਉਣੇ ਚਾਹੀਦੇ ਨੇ। ਇਤਿਹਾਸ ਦੇ ਬਾਰੇ ਸਾਨੂੰ ਅੱਜ ਪਤਾ ਲੱਗਿਆ ਬਹੁਤ ਕੁਝ।
ਬਿਲਕੁਲ ਬਿਲਕੁਲ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇਹਦੀ ਜਿਹੜੀ ਮੇਕਿੰਗ ਆ ਨਾ ਫਿਲਮ ਦੀ, ਜਿਹੜਾ ਮੈਸੇਜ ਇਹਨਾਂ ਨੇ ਇੱਕ ਬਹੁਤ ਵੱਡੇ ਕੈਨਵਸ ਤੇ ਬਹੁਤ ਵੱਡੀ ਪਲੇਟਫਾਰਮ ਦੇ ਥਰੂ ਦਿੱਤਾ, ਜਿਹਦੇ ਵਿੱਚ ਹਾਲੀਵੁੱਡ ਦੀ ਫਿਲਮਸ ਆਉਂਦੀਆਂ ਨੇ, ਤੇ ਇਹਦੀ ਮੇਕਿੰਗ ਬਹੁਤ ਕਮਾਲ ਦੀ ਆ, ਬਹੁਤ ਹੀ ਕਮਾਲ ਦੀ ਮੇਕਿੰਗ। ਸਟੋਰੀ ਤੇ ਚਲੋ ਪ- ਪ- ਬਹੁਤ ਖੂਬਸੂਰਤ ਬਣਾਈ ਆ ਉਹਨਾਂ ਨੇ ਤੇ ਪਰਫਾਰਮੈਂਸ ਆਰਟਿਸਟ ਦੀ, ਜਿਹੜੀ ਇਹਦੀ ਮੇਕਿੰਗ ਆ ਨਾ, ਉਹਨੇ ਮੈਨੂੰ ਬਹੁਤ, ਉਹਦਾ ਮੈਂ ਕਾਇਲ ਹੋ ਗਿਆ।
ਸੋ ਇਸ ਫਿਲਮ ਦੇ ਵਿੱਚ ਇੱਕ ਖਾਸ ਬੜੀ ਗੱਲ ਸੀ ਕਿ ਸ਼ਸਤਰ ਵਿੱਦਿਆ ਜਿਹੜੀ ਸਿਖਾਈ ਗਈ ਸਾਰਿਆਂ ਨੂੰ, ਹੈ ਨਾ? ਸ਼ਸਤਰ ਵਿੱਦਿਆ ਸ਼ਿੰਦੇ ਨੇ ਵੀ ਲਈ, ਏਕਮ ਨੇ ਵੀ, ਨਿਮਰਤ ਨੇ ਵੀ ਔਰ ਗਿੱਪੀ ਨੇ ਖੁਦ ਵੀ। ਬਹੁਤ ਬਿਹਤਰੀਨ ਤਰੀਕੇ ਦੇ ਨਾਲ ਕੱਲੀ ਕੱਲੀ ਚੀਜ਼ ਨੂੰ ਕਲੀਨਨੈਸ ਦੇ ਨਾਲ ਦਿਖਾਇਆ ਗਿਆ ਹੈ ਨਾ। ਉਹਦੇ ਬਾਰੇ ਤੁਸੀਂ ਕੀ ਕਹਿੰਦੇ? ਕਿਉਂਕਿ ਇਹ ਆਪਾਂ ਜਿਵੇਂ ਦੇਖਦੇ ਹਾਂ ਕਿ ਐਕਸ਼ਨ ਕਰ ਰਹੇ ਨੇ ਜਾਂ ਕੁਝ ਵੀ ਕਰ ਰਹੇ ਨੇ, ਬੜਾ ਆਰਟੀਫੀਸ਼ੀਅਲ ਜਿਹਾ ਆ ਜਾਂਦਾ, ਪਰ ਇਹ ਬਿਲਕੁਲ ਰੀਅਲ ਸੀਗਾ ਜੋ ਵੀ ਸੀ ਅੱਜ।
ਕਿਉਂਕਿ ਉਹਨਾਂ ਨੇ ਹੋਮਵਰਕ ਬਹੁਤ ਕੀਤਾ ਸੀ ਮੂਵੀ ਤੇ, ਕਿਉਂਕਿ ਜਿੰਨੇ ਵੀ ਆਰਟਿਸਟ ਦੇਖੋ ਹੈ ਤਾਂ ਸਾਰੇ ਅਸੀਂ ਪਹਿਲਾਂ ਪੰਜਾਬੀ ਕਲਾਕਾਰ ਸੀ, ਤੇ ਉਹਨਾਂ ਨੇ ਉਹ ਲੱਗ ਨਹੀਂ ਰਿਹਾ ਕਿ ਉਹ ਪੰਜਾਬੀ ਕਲਾਕਾਰ ਨੇ। ਨਿਮਰਤ ਦੀ ਗਿੱਪੀ ਹੁਣੀ ਦੇਖੋ, ਉਹਨਾਂ ਨੇ ਇਸ ਕਰੈਕਟਰ ਦੇ ਵਿੱਚ ਇੰਨਾ ਜ਼ਿਆਦਾ ਮਰਜ ਹੋ ਗਏ ਨੇ, ਤੇ ਬਾਕੀ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੇ ਬਹੁਤ ਅੱਛਾ ਕੰਮ, ਘੁੱਗੀ ਭਾਜੀ ਦਾ ਤਾਂ ਕਮਾਲ ਹੀ ਆ, ਕਮਲਜੀਤ ਭਾਜੀ ਹੁਣਾਂ ਦਾ ਤੇ ਹੈਗਾ ਹੀ ਆ। ਬਹੁਤ ਜ਼ਿਆਦਾ ਮਿਹਨਤ ਦੇ ਨਾਲ ਇਹ ਫਿਲਮ ਬਣੀ ਹੋਈ ਆ, ਮੈਨੂੰ ਬਹੁਤ ਚੰਗਾ ਲੱਗਿਆ ਦੇਖ ਕੇ।
ਸੋ ਇਸ ਫਿਲਮ ਤੋਂ ਇਲਾਵਾ ਅਗਰ ਪੰਜਾਬੀ ਇੰਡਸਟਰੀ ਦੀ ਵੀ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਫਿਲਮਾਂ ਆ ਰਹੀਆਂ ਨੇ, ਹੈ ਨਾ? ਬਹੁਤ ਸਾਰੀਆਂ ਫਿਲਮਾਂ ਹਿੱਟ ਵੀ ਹੋ ਰਹੀਆਂ ਨੇ, ਬਹੁਤ ਸਾਰੀਆਂ ਫਿਲਮਾਂ ਫਲਾਪ ਵੀ ਹੋ ਰਹੀਆਂ ਨੇ। ਸੋ ਤੁਹਾਨੂੰ ਕੀ ਲੱਗਦਾ ਕਿ ਪੰਜਾਬੀ ਇੰਡਸਟਰੀ ਤੁਹਾਡੇ ਸਮੇਂ ਜਦੋਂ ਤੁਸੀਂ ਕਰ ਰਹੇ ਸੀਗੇ ਕੰਮ ਇੰਡਸਟਰੀ ਦੇ ਵਿੱਚ, ਹੁਣ ਵੀ ਹਾਲੇ ਵੀ ਹਾਲੇ ਵੀ ਅਸੀਂ ਤੁਹਾਨੂੰ ਸੁਣਦੇ ਹਾਂ, ਤੁਹਾਡੇ ਗਾਣੇ ਅਜੇ ਵੀ ਵਿਆਹਾਂ ਸ਼ਾਦੀਆਂ 'ਚ ਵੱਜਦੇ ਨੇ, ਅਸੀਂ ਬਹੁਤ ਨੱਚਦੇ ਹਾਂ। ਸੋ ਹੁਣ ਉਸ ਟਾਈਮ ਦੀ ਇੰਡਸਟਰੀ ਔਰ ਹੁਣ ਵਾਲੀ ਇੰਡਸਟਰੀ 'ਚ ਤੁਸੀਂ ਕਿੰਨਾ ਕੁ ਫਰਕ ਮਹਿਸੂਸ ਕਰ?
ਦੇਖੋ, ਮਿਹਨਤੀ ਲੋਕ ਉਦੋਂ ਵੀ ਬਹੁਤ ਸੀ ਤੇ ਮਿਹਨਤੀ ਲੋਕ ਹੁਣ ਵੀ ਬਹੁਤ ਵਧੀਆ। ਜਿਹੜੇ ਲੋਕ ਪ੍ਰੋਪਰ ਡਿਸਪਲਿਨ ਦੇ ਨਾਲ ਕੰਮ ਕਰਦੇ ਉਹਨਾਂ ਦਾ ਕੰਮ ਹਿੱਟ ਹੋ ਜਾਂਦਾ। ਤੇ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਅੱਜ ਥੋੜ੍ਹੇ ਜਿਹੇ ਉਹ ਸਾਧਨ ਜ਼ਿਆਦਾ ਹੋ ਗਏ ਨੇ, ਕਿਉਂਕਿ ਤੁਸੀਂ ਉਸ ਚੀਜ਼ ਨੂੰ ਖੂਬਸੂਰਤ ਤਰੀਕੇ ਨਾਲ ਦਿਖਾ ਸਕਦੇ ਹੋ, ਚਾਹੇ ਉਹ ਮਿਊਜ਼ਿਕ ਹੋਵੇ, ਚਾਹੇ ਉਹ ਪਿਕਚਰਾਈਜੇਸ਼ਨ ਹੋਵੇ ਤੇ ਚਾਹੇ ਤੁਹਾਡੀ ਪਰਫਾਰਮੈਂਸ ਹੋਵੇ, ਤੁਸੀਂ ਉਹਨੂੰ ਖੂਬਸੂਰਤ ਕਰ ਸਕਦੇ ਹੋ। ਤੇ ਮੈਨੂੰ ਜ਼ਿਆਦਾ ਫਰਕ ਨਹੀਂ ਲੱਗਿਆ, ਕਿਉਂਕਿ ਮਿਹਨਤੀ ਲੋਕ ਉਦੋਂ ਵੀ ਹਿੱਟ ਸੀ ਤੇ ਹੁਣ ਵੀ ਹਿੱਟ ਆ।
ਸੋ ਧਰਮਾ ਪ੍ਰੋਡਕਸ਼ਨ ਦੇ ਨਾਲ ਕੋਲੈਬੋਰੇਸ਼ਨ ਹੋਈ ਹੈ Gippy Grewal ਦੀ ਹੰਬਲ ਪ੍ਰਮੋਸ਼ਨ ਦੀ, ਇਹਦੇ ਬਾਰੇ ਕੀ ਕਹਿੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਆ ਕਿ ਏਡੇ ਵੱਡੇ ਬੈਨਰ ਨੇ ਪੰਜਾਬੀ ਸਿਨੇਮਾ ਲਈ ਆਪਣੇ ਦਰਵਾਜ਼ੇ ਖੋਲ੍ਹੇ ਨੇ, ਤੇ ਮੈਂ ਇਹੀ ਉਮੀਦ ਕਰਦਾ ਹਾਂ ਕਿ ਅੱਗੇ ਤੋਂ ਵੀ ਇੱਦਾਂ ਦੇ ਜਿਹੜੇ ਵੱਡੇ ਬੈਨਰਸ ਨੇ ਉਹ ਪੰਜਾਬੀ, ਕਿਉਂਕਿ ਹੁਣ ਪੰਜਾਬੀ ਸਿਨੇਮਾ ਬਹੁਤ ਛੋਟਾ ਨਹੀਂ ਰਹਿ ਗਿਆ, ਬਹੁਤ ਵਰਲਡ ਵਾਈਡ ਹੋ ਗਿਆ। ਬਹੁਤ ਖੁਸ਼ੀ ਦੀ ਗੱਲ ਆ ਕਿ ਅਸੀਂ ਇਸ ਪੰਜਾਬੀ ਸਿਨੇਮੇ ਦਾ ਹਿੱਸਾ ਵਾਂ, ਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਧਰਮਾ ਪ੍ਰੋਡਕਸ਼ਨ ਨੇ ਬਹੁਤ ਵੱਡੀ ਸਪੋਰਟ ਕੀਤੀ ਆ।
ਸੋ ਸਰ, ਤੁਹਾਡੇ ਕਿਹੜੇ ਪ੍ਰੋਜੈਕਟਸ ਅਸੀਂ ਆਉਣ ਵਾਲੇ ਸਮੇਂ 'ਚ ਦੇਖ ਸਕਦੇ ਹਾਂ? ਕਿਉਂਕਿ ਤੁਹਾਡੇ ਗਾਣੇ ਜਿਹੜੇ ਨੇ ਅੱਜ ਵੀ ਅਸੀਂ ਸੁਣਦੇ ਹਾਂ, ਸੋ ਹੁਣ ਨਵਾਂ ਕੀ ਦੇ ਰਹੇ ਹੋ ਸਾਨੂੰ?
ਮੈਂ ਨਵੇਂ ਆਪਣੀ ਨਵੀਂ ਐਲਬਮ ਦੀ ਤਿਆਰੀ ਕਰ ਰਿਹਾ ਵਾਂ, ਤੇ ਬਹੁਤ ਜਲਦੀ ਉਹ ਅ, ਦਰਸ਼ਕਾਂ ਤੱਕ ਪਹੁੰਚਾਵਾਂਗੇ। ਤੇ ਮੈਨੂੰ ਸਭ ਤੋਂ ਵੱਡੀ ਹੋਰ ਮੈਂ ਇੱਕ ਗੱਲ ਅ, ਭੁੱਲ ਗਿਆ, ਜਿਹੜੀ ਧਰਮਾ ਪ੍ਰੋਡਕਸ਼ਨ ਹੈ ਨਾ, ਉਹ ਵੀ ਪੰਜਾਬੀ ਨੇ ਤੇ ਉਹ ਪਰ ਉਹਨਾਂ ਪਹਿਲੀ ਵਾਰ ਉਹਨਾਂ ਨੇ ਪੰਜਾਬੀ ਫਿਲਮ ਨੂੰ ਕੀਤਾ।
ਜੀ ਜੀ ਜੀ
ਬੜੀ ਖੁਸ਼ੀ ਦੀ ਗੱਲ ਆ ਕਿ ਉਹ ਵੀ ਘ- ਘਰ ਆ ਗਏ ਨੇ।
Thank you so very much ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ। ਤੇ ਅ, ਇਹ ਸੀਗੀ ਜੀ ਮੇਰੇ ਨਾਲ Balbir Boparai ਜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਜੇ Akaal ਫਿਲਮ ਦੇਖਣ ਦੇ ਲਈ ਪਹੁੰਚੇ ਨੇ। ਸੋ ਤੁਸੀਂ ਵੀ ਜ਼ਰੂਰ ਫਿਲਮ ਦੇਖਣ ਦੇ ਲਈ ਜਾਣਾ।